ਹਾਂਜੀ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ 'ਚ। ਤੇ ਮੈਂ ਜਾ ਰਿਹਾ ਜੱਲੋਪੁਰ ਬਾਬਾ ਗੰਭੀਰ ਸ਼ਾਹ ਜੀ ਦੇ ਮੱਥਾ ਟੇਕਣ। ਉੱਥੇ ਪਹਿਲਾਂ ਹੀ ਮੈਨੂੰ ਫਿੰਸੀ ਹੋ ਜਾਂਦੀ ਜੀ ਕਿਵੇਂ ਕੁਛ, ਤਾਂ ਮੈਂ ਉੱਥੇ ਮੱਥਾ ਟੇਕ ਕੇ ਆਉਣਾ, ਮੈਨੂੰ ਫਿਰ ਆਰਾਮ ਆ ਜਾਂਦਾ ਜੀ। ਆਰਾਮ ਨਹੀਂ ਆਉਣ ਲੱਗ ਰਿਹਾ, 3 ਦਿਨ ਹੋ ਗਏ ਫਿੰਸੀ ਹੋਈ ਨੂੰ, ਸਾਹਿਬ ਪਾਸੇ ਤੇ ਹੋ ਰਹੀ, ਨਾ ਤਾਂ ਬੈਠਿਆ ਜਾਂਦਾ ਨਾ ਕੁਛ। ਤੇ ਮੈਂ ਉੱਥੇ ਜਾਣਾ, ਮੱਥਾ ਟੇਕ ਕੇ ਆਉਣਾ ਜੀ। ਬਾਕੀ ਇੱਧਰ ਦੇ ਹਾਲਾਤ ਆ ਹੋਏ ਪਏ ਨੇ। ਹੈਲੋ, ਕੀ ਹੈ? ਆ ਕਮਰੇ ਦੇ ਹਾਲਾਤ ਨੇ ਤੇ ਆ ਇਹਦੇ ਹਾਲਾਤ ਨੇ। ਇਹਨੇ ਫਿਰ ਨੀਂਦ ਵਾਲੀਆਂ ਗੋਲੀਆਂ ਲੈ ਲਈਆਂ, ਡਿਪਰੈਸ਼ਨ ਵਾਲੀਆਂ, ਤੇ ਹੁਣ ਬਸ ਬੈਠੀ ਬੈਠੀ ਇਸ ਤਰ੍ਹਾਂ ਸੋਈ ਜਾਂਦੀ ਹੈ। ਬਹੁਤ ਬੁਰੀ ਹਾਲਾਤ ਹੋ ਜਾਂਦੀ ਹੈ ਜੀ। ਬਥੇਰਾ ਸਮਝਾਉਣਾ ਵੀ ਨਾ ਕਿਸੇ ਗੱਲ ਨੂੰ ਦਿਮਾਗ ਤੇ ਲਾਇਆ ਕਰ, ਨਾ ਲਾਇਆ ਕਰ, ਬਸ ਉਹੀ ਗੱਲ ਲਾ ਲੈਂਦੀ, ਮੁੜ ਕੇ ਰਾਤੀ ਨੀਂਦ ਨਹੀਂ ਆਉਂਦੀ, ਫਿਰ ਗੋਲੀਆਂ ਲੈ ਲੈਂਦੀ ਹੈ। ਹੁਣ ਆਹ ਹਾਲਾਤ ਨੇ, ਬਹੁਤ ਔਖਾ ਹੋ ਜਾਂਦਾ ਟਾਈਮ ਕੱਢਣਾ ਵੀ। ਚਲੋ, ਵਾਹਿਗੁਰੂ ਨੇ ਜੋ ਕਰਮਾਂ 'ਚ ਲਿਖਿਆ ਜੀ, ਉਹ ਤਾਂ ਭੋਗਣਾ ਹੀ ਪੈਣਾ ਹਰ ਹੀਲੇ। ਹੈਲੋ, ਕੀ ਹੈ? ਨੀਂਦ ਆਉਂਦੀ ਹੈ? ਸੌਂ ਜਾ, ਲੇਟ ਜਾ ਫਿਰ। ਹੈਂ? ਲੇਟ ਜਾ। ਆ ਗਿਆ ਲਾਲੀ ਪਿੰਡ ਜੀ। ਲਾਲੀ ਤੋਂ ਬਾਅਦ ਜਾਵਾਂਗੇ ਜੱਲੋਪੁਰ ਬਾਬੇ ਤੇ। ਇਹ ਲਾਲੀ ਪਿੰਡ ਹੈ। ਇਹ ਲਾਲੀ ਪਿੰਡ ਦਾ ਆ ਗਿਆ ਅੱਡਾ। ਹਾਂਜੀ, ਆਪਾਂ ਪ੍ਰਸ਼ਾਦ ਲੈ ਲਿਆ ਜੀ। ਪ੍ਰਸ਼ਾਦ ਲੈ ਕੇ ਤੇ ਹੁਣ ਆਪਾਂ ਚੱਲਦੇ ਹਾਂ ਬਾਬੇ ਦੇ। ਦੁਕਾਨ ਤੋਂ ਲਿਆ ਪ੍ਰਸ਼ਾਦ ਜੀ। ਆਪਾਂ ਝਾੜੂ ਤੇ ਨਮਕ ਵੀ ਲੈ ਲਿਆ। ਲਓ ਜੀ, ਵਾਹਿਗੁਰੂ ਮਿਹਰਾਂ ਕਰੇ ਜੀ। ਬਾਕੀ ਪੈਸੇ ਬਚ ਗਏ ਜੀ? ਅੱਛਾ ਜੀ, ਲਿਆਓ ਜੀ। ਇਹ ਆ ਗਿਆ ਜੀ ਨਹਿਰ ਦਾ ਪੁਲ। ਨਹਿਰ ਤਾਂ ਸੁੱਕੀ ਪਈ ਹੈ ਜੀ। ਤੇ ਦਰਿਆ ਅੱਛਾ ਹੈ। ਹੁਣ ਆਪਾਂ ਚੱਲਦੇ ਹਾਂ ਸਿੱਧੇ ਜੱਲੋਪੁਰ ਬਾਬੇ ਦੇ ਮੰਦਿਰ 'ਚ ਚੱਲ ਕੇ ਰੁਕਾਂਗੇ ਜੀ ਹੁਣ। ਜੀ, ਆਪਾਂ ਆ ਗਏ ਹੁਣ ਇੱਥੋਂ ਮੁੜ ਕੇ ਖੇਤਾਂ ਦੇ ਅੰਦਰ। ਉਹ ਉੱਥੇ ਬਾਬੇ ਦੀ ਦਰਗਾਹ ਹੈ ਤੇ ਬੋਰਡ ਲੱਗਿਆ ਹੋਇਆ। ਚਲੋ ਜੀ, ਆਪਾਂ ਚੱਲਦੇ ਹਾਂ ਹੁਣ। ਉਹ ਸਾਹਮਣੇ ਹੈ ਹੋਰ ਹਰਿਆਲੀ, ਵਿਊ ਕਿੰਨਾ ਸੋਹਣਾ ਆਉਂਦਾ ਜੀ। ਜੀ ਲੱਗਦਾ ਆ ਕੇ ਤੇ ਖੇਤਾਂ ਦੇ ਵਿੱਚ। ਲਓ ਜੀ, ਆਪਾਂ ਆ ਗਏ ਬਾਬੇ ਦੀ ਦਰਗਾਹ ਤੇ। ਬਾਬੇ ਦੀ ਦਰਗਾਹ ਤਾਂ ਬੜੀ ਵਧੀਆ ਬਣਾਤੀ, ਸ਼ੈੱਡ ਲਾਤਾ ਸਾਰਾ।
ਇੱਥੇ ਆ ਗਏ ਬਾਬਾ ਜੀ। ਵਾਹਿਗੁਰੂ ਜੀ, ਵਾਹਿਗੁਰੂ। ਜੈ ਹੋ ਪੀਰਾਂ ਦੀ। ਤੇ ਹਾਲਾਤ ਦੇਖ ਕੇ ਬਾਬਾ ਜੀ ਆਪ ਆ ਗਏ ਨੇ ਬਾਹਰ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੇ। ਪੀਰ ਬਾਬਾ ਜੀ ਨੇ ਮੈਨੂੰ ਦੋ ਵਾਰ ਪਹਿਲਾਂ ਵੀ ਬਚਾਇਆ ਤੇ ਤੀਜੀ ਵਾਰ ਮੈਂ ਘਰੇ ਸੁੱਖ ਲਏ ਜੀ, ਫਿਰ ਬਾਬਾ ਜੀ ਨੇ ਮੈਨੂੰ ਫਿਰ ਬਚਾ ਲਿਆ ਜੀ। ਵਾਹਿਗੁਰੂ ਜੀ। ਅਸੀਂ ਪਹਿਲਾਂ ਮੇਰੇ ਇੱਥੇ ਹੋ ਗਈ ਸੀ ਫਿੰਸੀ ਤੇ ਬਹੁਤ ਜ਼ਿਆਦਾ ਦਿੱਕਤ ਹੋ ਗਈ ਸੀ ਮੈਨੂੰ। ਜੇ ਕਿਸੇ ਨੂੰ ਵੀ ਕੋਈ ਦਿੱਕਤ ਹੈ ਤੇ ਜੱਲੋਪੁਰ ਹੈ, ਬਾਬੇ ਜੀ ਦਾ ਦਰਗਾਹ ਬਣੀ ਹੋਈ ਹੈ, ਤੁਸੀਂ ਇੱਥੇ ਆਓ, ਆ ਕੇ ਇੱਥੇ ਸੁੱਖਣਾ ਸੁੱਖ ਕੇ ਜਾਓ, ਬਿਲਕੁਲ ਠੀਕ ਹੋ ਜਾਂਦੀ ਹੈ ਜੀ, ਕਿਉਂਕਿ ਮੈਂ ਬਹੁਤ ਵਾਰ ਅਜਮਾ ਚੁੱਕਿਆ। ਬਾਬਾ ਜੀ ਬਹੁਤ ਮਿਹਰਬਾਨੀ ਕਰਦੇ ਨੇ ਜੀ। ਜੀ, ਮੈਂ ਇੱਥੇ ਖੜ੍ਹਿਆ ਸੀ 2 ਮਿੰਟ ਤੇ ਵਿਊ ਦੇਖੋ ਕਿੰਨਾ ਵਧੀਆ ਆਉਂਦਾ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰੇ ਜੀ। ਮੈਂ ਆਇਆ ਸੀ ਪਹਿਲਾਂ ਜਦੋਂ, ਉਦੋਂ ਗੁਰਦੁਆਰਾ ਬਣਨ ਲੱਗ ਰਿਹਾ ਸੀ, ਇੰਨਾ ਬਣ ਗਿਆ, ਪੱਥਰ ਲੱਗ ਗਿਆ ਗੁਰਦੁਆਰੇ ਤੇ, ਬਹੁਤ ਸੋਹਣਾ ਬਣ ਗਿਆ ਗੁਰਦੁਆਰਾ ਜੀ। ਤੇ ਵਾਹਿਗੁਰੂ ਜੀ ਸੱਚੇ ਪਾਤਸ਼ਾਹ ਮਿਹਰਾਂ ਕਰਨ ਜੀ।
ਭਾਈ ਰਮੇਸ਼ ਕੁਮਾਰ ਮੁੰਡਾ।
ਮੈਂ ਆ ਗਿਆ ਘਰੇ ਤੇ ਟਾਈਮ 12:30 ਦਾ ਹੋ ਗਿਆ, ਅਜੇ ਵੀ ਸੁੱਤੀ ਪਈ ਹੈ। ਬਹੁਤ ਖਤਰਨਾਕ ਗੋਲੀਆਂ ਨੇ, ਬੜੀਆਂ ਜ਼ਿਆਦਾ। ਇੱਕ ਰਾਤ ਲੈ ਲਓ, 2 ਦਿਨ ਫਿਰ ਜਾਗ ਨਹੀਂ ਆਉਂਦੀ। ਕੀ ਕਰੀਏ ਜ਼ਿੰਦਗੀ। ਜਾਗ ਤਾਂ ਆ ਗਈ ਥੋੜ੍ਹੀ ਜਿਹੀ। ਕਿਵੇਂ ਹੁਣ? ਉੱਠ ਪੈ। ਹੈਂ? ਹੈਲੋ, ਉੱਠ ਪੈ ਮੈਂ ਹੁਣ। ਮਨਪ੍ਰੀਤ ਤਾਂ ਅਜੇ ਉੱਠੀ ਨਹੀਂ ਤੇ ਮੈਂ ਕੰਬਲ ਕੁੰਬਲ ਇਕੱਠੇ ਕਰਕੇ ਤੇ ਉਹ ਜਚਾ ਤੇ ਨੇ ਇੱਥੇ। ਪਤਾ ਨਹੀਂ ਹੁਣ ਸਹੀ ਰੱਖੇ ਨੇ ਜਾਂ ਗਲਤ, ਇਹ ਨਹੀਂ ਮੈਨੂੰ ਪਤਾ। ਪਤਾ ਨਹੀਂ ਕੀ ਬਣੂਗਾ ਜ਼ਿੰਦਗੀ ਦਾ, ਸਿਸਟਮ ਸਮਝ ਤੋਂ ਬਾਹਰ ਹੋਇਆ ਪਿਆ ਜਮਾਂ। ਕੁਛ ਸਮਝ ਵੀ ਨਹੀਂ ਆ ਰਿਹਾ ਵੀ ਕੀ ਕਰਾਂ, ਕੁਛ ਕਰਾਂ। ਹੁਣ ਦੇਖਦੇ ਹਾਂ ਸਵੇਰੇ ਕੰਮ ਲੱਗਦਾ ਹੈ ਕਿ ਨਹੀਂ ਲੱਗਦਾ, ਕੋਈ ਪੱਕਾ ਪਤਾ ਨਹੀਂ। ਹਾਂਜੀ, ਘਰੋਂ ਬਹੁਤ ਮੁਸ਼ਕਿਲ ਨਾਲ ਉਠਾ ਕੇ ਲੈ ਆਇਆ ਇਹਨੂੰ। ਹੁਣ ਸਬਜ਼ੀ ਲੈਣ ਆ ਗਏ ਜਵਾਕਾਂ ਵਾਸਤੇ, ਸਵੇਰੇ ਸਵੇਰੇ ਵਾਸਤੇ ਸਵੇਰੇ ਬਣਾਵਾਂਗੇ। ਤੇ ਲੈ ਕੇ ਸਬਜ਼ੀ ਚੱਲਦੇ ਆਂ ਘਰੇ ਜੀ। ਸਮਾਈਲ। ਹੁਣ ਕੁਛ ਮਾੜੀ ਜਿਹੀ ਹੋਈ ਹੈ। ਅਸੀਂ ਆਏ ਗੋਲ ਗੱਪੇ ਖਾਣ ਭਾਈ ਸਾਹਿਬ ਕੋਲ। ਵੈਸੇ ਪਹਿਲਾਂ ਅੱਡੇ ਤੇ ਗਏ, ਉੱਥੋਂ ਆਏ। ਚੱਲ। ਜੀ, ਆਪਣਾ ਖਾਣਾ ਪੀਣਾ ਹੋ ਗਿਆ ਤੇ ਆਪਾਂ ਇਸ ਵਲੌਗ ਨੂੰ ਕਰਦੇ ਹਾਂ ਹੁਣ ਐਂਡ। ਜੇ ਤੁਹਾਨੂੰ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਨੈਕਸਟ ਵਲੌਗ 'ਚ। ਬਾਏ।